ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਦੀ ਮਾਰਕੀਟ ਦੇ ਵਿੱਚ Nutella ਮਿਲਦੀ ਆ, ਉਹ ਆਪਾਂ ਅੱਜ ਘਰੇ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਿਨਾਂ hazelnuts ਤੋਂ। ਬਦਾਮਾਂ ਦੇ ਨਾਲ ਆਪਾਂ ਇਹ ਬਣਾ ਕੇ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਬਣੂਗੀ। ਮਾਰਕੀਟ ਦੇ ਵਿੱਚ ਤਾਂ ਬਹੁਤ ਹੀ ਕੈਮੀਕਲ ਪਾਏ ਹੁੰਦੇ ਆ, ਆਪਾਂ ਬਿਨਾਂ ਕੈਮੀਕਲਸ ਤੋਂ ਬਹੁਤ ਹੀ ਟੇਸਟੀ ਬਣਾ ਕੇ ਰੈਡੀ ਕਰਾਂਗੇ। ਇਹ ਬਿਲਕੁਲ ਇਹਦਾ Market style ਟੈਕਸਚਰ ਆਊਗਾ ਤੇ ਬਹੁਤ ਹੀ ਘੱਟ ingredients ਦੇ ਨਾਲ ਇਹ ਤਿਆਰ ਹੋ ਜੂਗੀ ਬਣ ਕੇ। ਜਿੰਨੀ ਇਹ ਵਧੀਆ ਲੱਗ ਰਹੀ ਹੈ ਦੇਖਣ 'ਚ, ਉਨੀ ਹੀ ਇਹ ਖਾਣ 'ਚ ਵੀ ਬਹੁਤ ਜ਼ਿਆਦਾ ਸਵਾਦ ਆ। ਚਲੋ ਕਰਦੇ ਹਾਂ ਇਹ ਬਦਾਮਾਂ ਦੇ ਨਾਲ ਜਿਹੜੀ ਆਪਾਂ ਹੋਮਮੇਡ Nutella ਬਣਾਵਾਂਗੇ, ਉਹਦੀ ਰੈਸਪੀ ਨੂੰ ਕਰਦੇ ਹਾਂ ਸ਼ੁਰੂ। ਇਹਦੇ ਲਈ ਮੈਂ ਇੱਥੇ ਇੱਕ ਭਾਂਡਾ ਲਿਆ ਆ ਤੇ ਉਹਦੇ ਵਿੱਚ ਮੈਂ ਛਾਨਣੀ ਰੱਖ ਲਈ ਆ, ਕਿਉਂਕਿ ਆਪਾਂ ਸਾਰਾ ਚੀਜ਼ਾਂ ਛਾਣ ਕੇ ਪਾਵਾਂਗੇ। ਹੁਣ ਮੈਂ ਇਹਦੇ ਵਿੱਚ ਪੀਸੀ ਹੋਈ ਖੰਡ ਪਾਉਂਗੀ, ਜੋ ਕਿ ਮੈਂ ਇੱਕ ਸੌ ਤੀਹ ਗ੍ਰਾਮ ਲਈ ਆ। ਇਹਨੂੰ ਮੈਂ ਛਾਣ ਲੂੰਗੀ ਸਾਰੀ ਨੂੰ। ਤੇ ਹੁਣ ਇਹਦੇ ਵਿੱਚ ਮੈਂ ਕੋਕੋ ਪਾਊਡਰ ਐਡ ਕਰੂੰਗੀ ਸੱਠ ਗ੍ਰਾਮ, ਸੱਠ ਗ੍ਰਾਮ ਇਹਦੇ ਵਿੱਚ ਮੈਂ ਕੋਕੋ ਪਾਊਡਰ ਐਡ ਕਰੂੰਗੀ। ਤੁਸੀਂ ਵੱਧ ਘੱਟ ਕਰ ਸਕਦੇ ਆ, ਇਹ ਜਿਹੜੀ ਆਪਣੀ ਚਾਕਲੇਟ ਹੀ ਹੁੰਦੀ ਹੈ, ਇਸ ਲਈ ਸੱਠ ਗ੍ਰਾਮ, ਸੱਠ ਗ੍ਰਾਮ ਬਿਲਕੁਲ ਸਹੀ ਹੈ ਇਹਦੇ ਲਈ। ਮਿੱਠਾ ਵੀ ਤੁਸੀਂ ਆਪ ਦੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਆ। ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਲਾ ਲੈਣਾ ਚੰਗੇ ਤਰੀਕੇ ਨਾਲ, ਬਿਲਕੁਲ ਇੱਕਸਾਰ ਕਰ ਲੈਣਾ ਹੈ ਆਪਾਂ। ਇਹ ਰੈਸਿਪੀ ਬਹੁਤ ਹੀ ਜ਼ਿਆਦਾ ਜਲਦੀ ਝਟਪਟ ਬਣ ਜਾਂਦੀ ਹੈ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਇਹਨਾਂ ਨੂੰ ਮਿਲਾ ਲਿਆ ਚੰਗੇ ਤਰੀਕੇ ਦੇ ਨਾਲ ਅਤੇ ਇਹਨੂੰ ਸਾਈਡ 'ਤੇ ਰੱਖ ਦਾਂਗੇ। ਅਤੇ ਇੱਥੇ ਮੈਂ ਇੱਕ ਪੈਨ ਲੈ ਲਿਆ ਆ ਅਤੇ ਉਹਦੇ ਵਿੱਚ ਮੈਂ ਜਿਹੜਾ ਆ ਦੋ ਸੌ ਗ੍ਰਾਮ, ਮਤਲਬ ਕਿ ਇੱਕ ਕੱਪ ਬਦਾਮ ਦੇ ਪਾਤੇ ਆ। ਅਤੇ ਗੈਸ ਨੂੰ ਔਨ ਕਰਕੇ ਬਦਾਮਾਂ ਨੂੰ ਹੁਣ ਆਪਾਂ ਜਿਹੜਾ ਆ ਭੁੰਨਾਂਗੇ। ਬਦਾਮਾਂ ਨੂੰ ਭੁੰਨਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਦਾਮਾਂ ਨੂੰ ਜਦੋਂ ਆਪਾਂ ਭੁੰਨ ਕੇ ਪਾਉਂਦੇ ਹਾਂ ਤਾਂ ਉਦੋਂ ਬਹੁਤ ਹੀ ਵਧੀਆ ਟੇਸਟ ਆਉਂਦਾ ਇਹਦਾ। ਅਤੇ ਜੇ ਤੁਸੀਂ ਆਪਣੇ ਚੈਨਲ 'ਤੇ ਨਏ ਆਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਅਤੇ ਆਪਣੇ ਬਸ ਬਦਾਮ ਥੋੜ੍ਹੇ ਟਾਈਮ 'ਤੇ ਭੁੱਜ ਹੀ ਚੁੱਕੇ ਆ ਆਲਮੋਸਟ।
ਬਦਾਮਾਂ ਦੇ ਉੱਤੇ ਥੋੜ੍ਹਾ ਥੋੜ੍ਹਾ ਕਾਲਾ ਕਾਲਾ ਜਿਹਾ ਰੰਗ ਆਉਣਾ ਚਾਹੀਦਾ ਹੈ, ਉਹ ਨਿਸ਼ਾਨੀ ਆ ਉਹ ਚੀਜ਼।
ਉਹ ਭੁੱਜੇ ਬਦਾਮਾਂ ਦੀ ਜਿਹੜੀ ਹੈ।
ਇਹ ਦੇਖੋ, ਹੁਣ ਆਪਣੇ ਜਿਹੜੇ ਬਦਾਮ ਆ ਉਹ ਭੁੱਜ ਚੁੱਕੇ ਆ ਤੇ ਮੈਂ ਤੁਹਾਨੂੰ ਕੋਲ ਦਿਖਾਉਂਦੀ ਹਾਂ। ਦੇਖੋ, ਕਾਲੇ ਕਾਲੇ ਜਿਹੇ ਨਿਸ਼ਾਨ ਟਾਈਪ ਜਿਹੇ ਆ ਗਏ ਆ ਉਹਨਾਂ ਦੇ ਉੱਤੇ। ਤੇ ਇਹਨੂੰ ਮੈਂ ਕੌਲੀ 'ਚ ਪਾ ਲਿਆ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਦੇਖੋ ਕਾਲੇ ਕਾਲੇ ਨਿਸ਼ਾਨ ਦਿਖ ਰਹੇ ਆ। ਤੇ ਹੁਣ ਆਪਾਂ ਇਹਨੂੰ ਜਿਹੜਾ ਹੈ ਗ੍ਰਾਈਂਡ ਕਰ ਲਾਂਗੇ। ਇਹ ਦੇਖੋ, ਮੈਂ ਇਹਨੂੰ ਗ੍ਰਾਈਂਡ ਕਰ ਲਿਆ ਚੰਗੇ ਤਰੀਕੇ ਦੇ ਨਾਲ। ਤੁਸੀਂ ਸਿੱਧਾ ਵੀ ਗ੍ਰਾਈਂਡ ਕਰ ਸਕਦੇ ਹੋ ਮਿਕਸੀ 'ਚ। ਆਪਾਂ ਹੁਣ ਸਾਰੀ ਚੀਜ਼ਾਂ ਨੂੰ ਗ੍ਰਾਈਂਡ ਕਰਨਾ, ਉਦੋਂ ਵੀ ਗ੍ਰਾਈਂਡ ਕਰ ਸਕਦੇ ਹਾਂ, ਪਰ ਮੈਂ ਪਹਿਲਾਂ ਗ੍ਰਾਈਂਡ ਕਰ ਲਿਆ ਤਾਂ ਜੋ ਈਜ਼ੀ ਰਵੇ। ਹੁਣ ਇਹਦੇ ਵਿੱਚ ਜਿਹੜਾ ਆ ਮੈਂ ਮਿਕਸੀ ਬਲੈਂਡਰ ਜਾਰ ਲਿਆ ਆ, ਉਹਦੇ ਵਿੱਚ ਮੈਂ ਇਹਨੂੰ ਪਾ ਦਾਂਗੀ। ਅਤੇ ਜਿਹੜਾ ਆਪਾਂ ਪਹਿਲਾਂ ਡਰਾਈ ingredients ਸਾਈਡ 'ਤੇ ਰੱਖੇ ਸੀਗੇ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਹੁਣ। ਅਤੇ ਹੁਣ ਇਹਦੇ ਵਿੱਚ ਮੈਂ ਜਿਹੜਾ ਆ ਉਹ ਦੋ ਤੋਂ ਤਿੰਨ ਚਮਚ ਮੈਂ ਇੱਥੇ ਪਿਘਲਿਆ ਹੋਇਆ ਬਟਰ ਐਡ ਕੀਤਾ ਆ, ਅਤੇ ਤੁਸੀਂ ਇਹਦੇ ਜਗ੍ਹਾ 'ਤੇ ਕੋਕੋਨਟ ਆਇਲ ਵੀ ਪਾ ਸਕਦੇ ਆ। ਮੈਲਟ ਕਰਕੇ ਪਾਉਣ ਦੇ ਨਾਲ ਜਿਹੜਾ ਈਜ਼ੀਲੀ ਇਹ ਮਿਕਸ ਹੋ ਜਾਂਦਾ ਆ। ਅਤੇ ਹੁਣ ਇਹਦੇ ਵਿੱਚ ਇੱਕ ਚੌਥਾਈ ਚਮਚ ਨਮਕ ਦਾ ਪਾਵਾਂਗੇ। ਜਿਹੜੀ ਆਪਣੀ Nutella ਹੁੰਦੀ ਆ ਉਹ ਮਿੱਠੀ ਵੀ ਹੁੰਦੀ ਹੈ ਅਤੇ ਹਲਕਾ ਹਲਕਾ ਉਹਦੇ 'ਚ ਨਮਕੀਨ ਟੇਸਟ ਵੀ ਹੁੰਦਾ, ਇਸ ਲਈ ਇਹਦੇ ਵਿੱਚ ਨਮਕ ਪਾਉਣਾ ਜ਼ਰੂਰੀ ਆ। ਨਮਕ ਜਿਹੜਾ ਆ ਆਪਣੇ ਟੇਸਟ ਨੂੰ ਹੋਰ ਜ਼ਿਆਦਾ ਇਨਹੈਂਸ ਕਰਦਾ ਆ। ਹੁਣ ਆਪਾਂ ਮਿਕਸੀ ਬਲੈਂਡਰ ਜਾਰ ਨੂੰ ਘੁਮਾ ਕੇ ਅਤੇ ਦੇਖੋ ਕੁਛ ਐਵੇਂ ਦਾ ਹੀ ਆਪਣਾ ਹੋ ਗਿਆ ਆ। ਤੁਸੀਂ ਇੱਥੇ ਜਿਹੜਾ ਆ ਬਟਰ ਵੀ ਹੋਰ ਐਡ ਕਰ ਸਕਦੇ ਆ ਜਾਂ ਫਿਰ ਦੁੱਧ ਐਡ ਕਰ ਸਕਦੇ ਆ। ਮੈਂ ਦੁੱਧ ਐਡ ਕੀਤਾ ਹੈ ਅਤੇ ਦੁੱਧ ਐਡ ਕਰਨ ਤੋਂ ਬਾਅਦ ਵਿੱਚ ਮੈਂ ਜਿਹੜਾ ਇਹਨੂੰ ਕੁਛ ਐਵੇਂ ਦੀ ਇਹਦੀ ਕੰਸਿਸਟੈਂਸੀ ਬਣਾ ਲਈ ਹੈ। ਜਦੋਂ ਤੱਕ ਐਵੇਂ ਦੀ ਨਹੀਂ ਹੋਈ, ਉਦੋਂ ਤੱਕ ਤੁਹਾਨੂੰ ਦੁੱਧ ਜਾਂ ਫਿਰ ਬਟਰ ਐਡ ਕਰਨਾ ਪੈਣਾ ਆ। ਅਤੇ ਆਪਣੀ ਇਹ Nutella ਬਣ ਕੇ ਬਿਲਕੁਲ ਰੈਡੀ ਆ। ਬਹੁਤ ਹੀ ਝਟਪਟ ਵਾਲੀ ਰੈਸਪੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਬਣਾਉਣ ਲਈ। ਅਤੇ ਦੇਖੋ ਕਿੰਨੀ ਵਧੀਆ ਆ। ਅਤੇ ਇਹਨੂੰ ਤੁਸੀਂ ਫਰਿੱਜ ਦੇ ਵਿੱਚ ਇੱਕ ਮਹੀਨੇ ਲਈ ਸਟੋਰ ਕਰ ਸਕਦੇ ਆ। ਅਤੇ ਕੱਚ ਦੇ ਭਾਂਡੇ ਦੇ ਵਿੱਚ ਇਹਨੂੰ ਮੈਂ ਸਟੋਰ ਕੀਤਾ ਹੈ। ਅਤੇ ਦੇਖੋ ਕਿੰਨੀ ਵਧੀਆ ਆਪਣੀ ਇਹ ਤਿਆਰ ਆ। ਅਤੇ ਇਹਨੂੰ ਮੈਂ ਬ੍ਰੈਡ 'ਤੇ ਵੀ ਲਗਾ ਕੇ ਦਿਖਾਉਂਦੀ ਹਾਂ। ਬਹੁਤ ਹੀ ਜ਼ਿਆਦਾ ਵਧੀਆ ਇਹਦਾ ਟੈਕਸਚਰ ਆ, ਬਿਲਕੁਲ ਮਾਰਕੀਟ ਵਾਲਾ ਆ, ਜਿਵੇਂ ਮਾਰਕੀਟ ਵਾਲੀ ਲੱਗ ਜਾਂਦੀ ਹੈ ਈਜ਼ੀਲੀ, ਉਵੇਂ ਇਹ ਆ। ਦੇਖੋ ਹੁਣ ਕਿੰਨੀ ਵਧੀਆ ਤਰੀਕੇ ਨਾਲ ਸਪਰੈਡ ਹੋ ਰਹੀ ਆ। ਬਹੁਤ ਹੀ ਜ਼ਿਆਦਾ ਟੇਸਟੀ ਹੈ ਅਤੇ ਬਿਨ ਬਿਨਾਂ ਕੈਮੀਕਲਸ, ਬਿਨਾਂ ਕੋਈ fancy ingredients ਤੋਂ ਆਪਾਂ ਇਹ ਬਣਾ ਕੇ ਤਿਆਰ ਕੀਤੀ ਆ। ਅਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਧੰਨਵਾਦ ਜੀ ਵੀਡੀਓ ਦੇਖਣ ਲਈ।